ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਪਕਾਉਣੀਆਂ ਨੇ ਬੇਸਣ ਵਾਲੀਆਂ ਮਿੱਸੀਆਂ ਰੋਟੀਆਂ। ਅੱਜ ਆਪਾਂ ਤੁਹਾਨੂੰ ਦਿਖਾਉਣੇ ਪਕਾ ਕੇ। ਉਹਦੇ ਵਾਸਤੇ ਆਪਾਂ ਸਮਾਨ ਕੱਟਣੇ ਆ। ਇਹ ਤਾਜ਼ੀਆਂ ਤੇ ਫਰੈਸ਼ ਆਪਣੇ ਬੂਟਿਆਂ ਦੇ ਨਾਲੋਂ ਆਪਾਂ ਮਿਰਚਾਂ ਤੋੜ ਕੇ ਲਿਆਂਦੀਆਂ ਨੇ ਚਾਰ, ਤੇ ਥੋੜਾ ਜਿਹਾ ਅਦਰਕ ਤੇ ਪਿਆਜ਼ ਵਾਹਵਾ ਸਾਰੇ ਹੋਣ ਤੇ ਸਵਾਦ ਲੱਗਦੇ, ਪਰ ਛੋਟੇ ਹੀ ਨੇ, ਤੇ ਇਹਨਾਂ ਨੂੰ ਆਪਾਂ ਕੱਟ ਲੈਂਦੇ ਆ ਸਾਰਿਆਂ ਨੂੰ।
ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲੈਣੇ ਨੇ। ਸਾਰਾ ਸਮਾਨ ਆਪਾਂ ਬਰੀਕ ਕੱਟਣਾ ਹੈਗਾ। ਇਸ ਤਰ੍ਹਾਂ ਆਪਾਂ ਸਾਰੇ ਪਿਆਜ਼ ਕੱਟ ਲੈਣੇ ਨੇ, ਬਰੀਕ ਬਰੀਕ ਅਦਰਕ ਕੱਟ ਲੈਣੇ ਤੇ ਹਰੀਆਂ ਮਿਰਚਾਂ ਵੀ ਬਰੀਕ ਬਰੀਕ ਕੱਟ ਲੈਣੀਆਂ ਨੇ।
ਇਹ ਮਿਰਚਾਂ ਜਿਹੜੀਆਂ ਨੇ ਜ਼ਿਆਦੀਆਂ ਕੌੜੀਆਂ ਨੇ, ਜਿਹੜੀਆਂ ਆਪਾਂ ਉਹ ਵੇਖ ਕੇ ਲਿਆਏ ਆ, ਜਿਹੜੀਆਂ ਬਿਲਕੁਲ ਕੱਚੀਆਂ ਕੱਚੀਆਂ ਨੇ, ਕਿਉਂਕਿ ਫਿਰ ਬੱਚੇ ਪਸੰਦ ਨਹੀਂ ਕਰਦੇ ਜ਼ਿਆਦੀਆਂ ਕੌੜੀਆਂ। ਇਹ ਕੱਚੀਆਂ ਕੱਚੀਆਂ ਮਿਰਚਾਂ ਨੇ। ਦੂਸਰੇ ਬੂਟਿਆਂ ਦੀਆਂ ਜਿਹੜੀਆਂ ਬਹੁਤ ਜ਼ਿਆਦੀਆਂ ਕੌੜੀਆਂ ਮਿਰਚਾਂ ਨੇ। ਲਓ ਜੀ, ਚਾਰ ਮਿਰਚਾਂ ਹੋ ਗਈਆਂ, ਥੋੜ੍ਹੀਆਂ ਜਿਹੀਆਂ ਆਪਾਂ ਲਾਲ ਪਾਵਾਂਗੇ ਕਿਉਂਕਿ ਇਹ ਜ਼ਿਆਦੀਆਂ ਕੌੜੀਆਂ ਨਹੀਂ ਹੈਗੀਆਂ। ਹਾਂਜੀ, ਲਓ ਜੀ, ਇਹ ਆਪਾਂ ਆਟਾ ਲੈ ਲਿਆ। ਆਟਾ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈਣਾ। ਤੇ ਥੋੜਾ ਜਿਹਾ ਵਿੱਚ ਵੇਸਣ ਡੁੱਲ ਗਿਆ ਕਿਉਂਕਿ ਮੈਂ ਛਾਣਿਆ ਸੀ ਨਾ, ਸਵੇਰੇ ਬੇਟੀ ਨੂੰ ਬਣਾ ਕੇ ਦਿੱਤੀਆਂ ਸੀ ਰੋਟੀਆਂ। ਇਹਦੇ ਵਿੱਚ ਤੁਸੀਂ ਤੀਸਰਾ ਹਿੱਸਾ ਪਾਉਣਾ ਹੈਗਾ ਵੇਸਣ, ਤੇ ਜੇ ਘੱਟ ਵੱਧ ਹੈ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ। ਇਹਨੂੰ ਮਿਕਸ ਕਰ ਲੈਣਾ। ਆਪਣਾ ਛਾਣਨ ਵਕਤ ਪਹਿਲਾਂ ਵੀ ਕੁਝ ਪੈ ਗਿਆ ਸੀਗਾ ਤੇ ਕੁਛ ਹੁਣ ਇਹਨੂੰ ਬਿਲਕੁਲ ਮਿਕਸ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼ ਨੇ, ਥੋੜਾ ਜਿਹਾ ਅਦਰਕ ਹੈ, ਹਰੀਆਂ ਮਿਰਚਾਂ ਨੇ ਚਾਰ, ਜੀਰਾ ਕ੍ਰਸ਼ ਕਰਿਆ ਹੋਇਆ ਆਪਾਂ ਹੱਥ ਤੇ ਮਲ ਕੇ ਜਿਵੇਂ ਪਾਉਣੇ ਆ ਸਬਜ਼ੀ 'ਚ। ਆਪਣੀ ਘਰ ਦੀ ਮੇਥੀ ਹੈ ਸੁਕਾਈ ਹੋਈ, ਧੋ ਕੇ ਸੁਕਾਈ ਸੀ ਆਪਾਂ ਫਰੈਸ਼, ਇਹ ਆਪਣੀ ਮੇਥੀ ਹੈ, ਇਹ ਆਪਾਂ ਪਾ ਸਕਦੇ ਹਾਂ ਵਿੱਚ। ਤੇ ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਠੀਕ ਹੈ ਜੀ, ਇਹ ਆਪਾਂ ਸਾਰਾ ਕੁਝ ਪਾ ਲੈਂਦੇ ਹਾਂ।
ਇੱਥੇ ਸੁੱਕਾ ਧਨੀਆ ਤੇ ਆਹ ਥੋੜੀ ਮੋਟੀ ਕੁੱਟੀ ਹੋਈ ਹੈ ਆਪਣਾ ਕਾਲੀ ਮਿਰਚ ਹੈ, ਥੋੜੀ ਲਾਲ ਮਿਰਚ ਹੈ ਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲੈਣਾ। ਥੋੜੀ ਜਿਹੀ ਹਲਦੀ ਆਪਾਂ ਤਾਂ ਪਾਉਂਦੇ ਹਾਂ, ਇਹ ਰੰਗਤ ਵਾਸਤੇ ਆ ਵੀ ਫਿਰ ਇਹਦੇ ਨਾਲ ਬਹੁਤ ਸੋਹਣਾ ਕਲਰ ਆਉਂਦਾ। ਇਹ ਤੁਸੀਂ ਰੋਟੀ ਜਿਹੜੀ ਹੈ ਤੰਦੂਰ ਤੇ ਵੀ ਪਕਾ ਸਕਦੇ ਹੋ, ਆਪਾਂ ਤੰਦੂਰ ਤੇ ਵੀ ਤੁਹਾਨੂੰ ਪਕਾ ਕੇ ਦਿਖਾਵਾਂਗੇ, ਲੇਕਿਨ ਅੱਜ ਆਪਾਂ ਬਣਾਵਾਂਗੇ ਗੈਸ ਤੇ। ਚੁੱਲ੍ਹੇ ਤੇ ਪਕਾ ਸਕਦੇ ਹੋ ਹਨਾ। ਆਪਣਾ ਥੋੜਾ ਜਿਹਾ ਬਰਸਾਤਾਂ ਦੇ ਕਾਰਨ ਥੋੜਾ ਚੁੱਲ੍ਹਾ ਖਰਾਬ ਹੈ, ਜਦੋਂ ਉਹਨੂੰ ਆਪਾਂ ਸਹੀ ਕਰਿਆ ਤਾਂ ਉੱਥੇ ਆਪਾਂ ਰੋਟੀ ਬਣਾਵਾ ਕਰਾਂਗੇ ਸਾਰਾ ਸਿਆਲ। ਇਸ ਤਰ੍ਹਾਂ ਇਹਨੂੰ ਕਰਕੇ ਤੇ ਹੁਣ ਆਪਾਂ ਨਾਰਮਲ ਪਾਣੀ ਦੇ ਨਾਲ ਇਹਨੂੰ ਗੁੰਨ ਲੈਣਾ। ਤੁਸੀਂ ਚਾਹੋ ਤੇ ਇੱਥੇ ਥੋੜਾ ਜਿਹਾ ਇਹਦੇ ਵਿੱਚ ਤੇਲ ਜਾਂ ਘਿਓ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਤਰ੍ਹਾਂ ਹੀ ਗੁੰਨ ਲੈਣਾ। ਥੋੜਾ ਥੋੜਾ ਨਾਰਮਲ ਜਿਹਾ ਪਾਣੀ, ਨਾਰਮਲ ਜਿਹਾ ਪਾਣੀ ਪਾਉਣਾ ਆਪਾਂ, ਨਾ ਜ਼ਿਆਦਾ ਠੰਡਾ ਨਾ ਜ਼ਿਆਦਾ ਗਰਮ। ਥੋੜਾ ਥੋੜਾ ਪਾਣੀ ਪਾ ਕੇ ਤੁਸੀਂ ਇਹਨੂੰ ਗੁੰਨ ਲਓ, ਕਿਉਂਕਿ ਜੇ ਆਟਾ ਜ਼ਿਆਦਾ ਪਤਲਾ ਹੋ ਜੇ ਤਾਂ ਫਿਰ ਜ਼ਿਆਦੀਆਂ ਸਹੀ ਨਹੀਂ ਬਣਦੀਆਂ ਰੋਟੀਆਂ। ਮੀਡੀਅਮ 'ਚ ਹੀ ਹੋਣਾ ਚਾਹੀਦਾ ਆਟਾ। ਇਹਦੇ ਵਿੱਚ ਥੋੜੀ ਜਿਹੀ ਜੇ ਤੁਹਾਡੇ ਪਾਲਕ ਹੈਗੀ ਆ ਵੀ ਆਪਾਂ ਪਾਲਕ ਵੀ ਪਾ ਸਕਦੇ ਹਾਂ ਤੇ ਹਰਾ ਧਨੀਆ ਪਾ ਸਕਦੇ ਹਾਂ, ਅਨਾਰਦਾਨਾ ਪਾ ਸਕਦੇ ਹਾਂ, ਜਵੈਣ ਪਾ ਸਕਦੇ ਹਾਂ, ਪਰ ਆਪਣੇ ਕੋਲ ਹੁਣ ਹੈ ਨਹੀਂ ਇਸ ਟਾਈਮ। ਤੇ ਵੈਸੇ ਵੀ ਇਹ ਰੋਟੀ ਬੇਸਣ ਵਾਲੀ ਕਾਫੀ ਹੈਲਦੀ ਹੁੰਦੀ ਹੈ, ਨਾ ਵੀ ਆਪਾਂ ਜ਼ਿਆਦਾ ਕੁਝ ਪਾਵਾਂਗੇ ਜਵੈਣ ਜਵੂਣ ਤੇ ਇਹ ਕਾਫੀ ਹੈਲਦੀ ਰੋਟੀ ਆ। ਬੇਸਣ ਵਾਲੀ ਰੋਟੀ ਵੈਸੇ ਵੀ ਬਹੁਤ ਵਧੀਆ ਪਚ ਜਾਂਦੀ ਹੈ। ਲੱਸੀ, ਦਹੀਂ ਤੇ ਮੱਖਣ ਦੇ ਨਾਲ ਤੁਸੀਂ ਖਾ ਸਕਦੇ ਹੋ। ਆਪਾਂ ਆਟਾ ਗੁੰਨ ਕੇ ਹੁਣ ਮਿਲਦੇ ਹਾਂ ਤੁਹਾਨੂੰ, ਆਟਾ ਦਿਖਾਵਾਂਗੇ ਆਪਾਂ ਕਿੱਦਾਂ ਦਾ ਆਪਣਾ ਕਲਰ ਆਇਆ। ਲਓ ਜੀ, ਆਟਾ ਆਪਾਂ ਗੁੰਨ ਲਿਆ। ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦਾਂਗੇ। ਦਸ ਕੁ ਮਿੰਟ ਦੀ ਰੈਸਟ ਤੋਂ ਬਾਅਦ ਵਿੱਚ ਆਪਾਂ ਰੋਟੀ ਬਣਾਵਾਂਗੇ। ਇਹਨੂੰ ਆਪਾਂ ਪੌਣਾ ਦੇ ਕੇ ਢੱਕ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਲੱਸੀ ਬਣਾ ਕੇ ਤਿਆਰ ਕਰ ਲਈ ਹੈ। ਦਹੀਂ ਘਰ ਦਾ ਆਪਣਾ, ਲੱਸੀ ਆਪਣੀ ਘਰ ਦੀ, ਮੱਖਣ ਆਪਾਂ ਬਣਾ ਲਿਆ ਤਾਜ਼ਾ। ਇੱਧਰ ਆਪਾਂ ਜੱਗ ਜਿਹੜਾ ਲੱਸੀ ਦਾ ਬਣਾ ਕੇ ਰੱਖ ਲਿਆ। ਹੁਣ ਆਪਾਂ ਬਣਾਉਣੇ ਹੈਗੇ ਰੋਟੀ, ਤੇ ਰੋਟੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਤਵਾ ਆਪਾਂ ਧਰ ਲਿਆ, ਗੈਸ ਆਪਾਂ ਜਲਾਉਣੇ ਆ। ਜੇ ਤੁਸੀਂ ਉਹਦੇ ਤੇ ਬਣਾਓਗੇ ਤੰਦੂਰ ਤੇ, ਤੇ ਇਸ ਤੋਂ ਵੀ ਵਧੀਆ ਬਣੂਗੀ। ਆਪਾਂ ਵੀ ਤੰਦੂਰ ਦੀ ਥੋੜ੍ਹੀ ਜਿਹੀ ਰਿਪੇਅਰ ਰਿਪੇਅਰ ਕਰਨ ਵਾਲੀ ਹੈ, ਉਹ ਆਪਾਂ ਕਰਕੇ ਫਿਰ ਉਹਦੇ ਤੇ ਬਣਾ ਕੇ ਤੁਹਾਨੂੰ ਦਿਖਾ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਪੇੜਾ ਲੈ ਲੈਣਾ। ਰੋਟੀ ਵੱਡੀ ਛੋਟੀ ਬਣਾਉਣ ਦੀ ਤੁਹਾਡੀ ਮਰਜ਼ੀ ਆ। ਹੈਲਦੀ ਰੋਟੀ ਬਣਦੀ ਹੈ ਇਹ। ਆਪਾਂ ਨੂੰ ਹਫ਼ਤੇ ਦੇ ਵਿੱਚ ਜਾਂ ਦਸ ਦਿਨਾਂ ਦੇ ਵਿੱਚ ਬਣਾ ਕੇ ਖਾਣੀ ਚਾਹੀਦੀ ਹੈ। ਬੇਸਣ ਵਾਲੀ ਰੋਟੀ ਹੈਲਦੀ ਹੁੰਦੀ ਹੈ ਤੇ ਜੇ ਤੁਸੀਂ ਤਲ ਕੇ ਬਣਾਉਣੀ ਹੈ ਤਾਂ ਤੁਸੀਂ ਘਿਓ ਲਾ ਕੇ ਉੱਪਰ ਮੁੱਧੀ ਮਾਰ ਸਕਦੇ ਹੋ, ਤੇ ਮੇਰੀ ਸਲਾਹ ਹੈ ਤੁਸੀਂ ਤਲ ਕੇ ਨਾ ਬਣਾਇਓ, ਇਦਾਂ ਹੀ ਲਾਹ ਕੇ ਥੱਲੇ ਮੱਖਣ ਦੇ ਨਾਲ ਚੋਪੜ ਕੇ ਖਾਓਗੇ ਤਾਂ ਬਹੁਤ ਵਧੀਆ ਲੱਗੂਗਾ ਤੇ ਨਾਲੇ ਹੈਲਦੀ ਵੀ ਰਹੂਗੀ। ਇਸ ਤਰ੍ਹਾਂ ਕਿੰਨੇ ਪਿਆਜ਼ ਪਾਏ ਨੇ ਆਪਾਂ, ਦਸ ਪੰਦਰਾਂ ਮਿੰਟ ਦੀ ਰੈਸਟ ਤੋਂ ਬਾਅਦ ਆਟਾ ਬਹੁਤ ਵਧੀਆ ਹੋ ਜਾਂਦਾ, ਨਾਲ ਦੀ ਨਾਲ ਰੋਟੀ ਨਹੀਂ ਬਣਦੀ। ਤੇ ਇਸ ਤਰ੍ਹਾਂ ਆਪਾਂ ਦੋ ਤਿੰਨ ਪੇੜੇ ਕਰ ਲੈਂਦੇ ਹਾਂ। ਸਿਆਲ ਦੇ ਵਿੱਚ ਤਾਂ ਆਪਾਂ ਮੱਕੀ ਦੀ, ਬਾਜਰੇ ਦੀ ਵਿੱਚ ਦੀ ਬਦਲ ਕੇ ਖਾਂਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ, ਕਣਕ ਦੀ ਰੋਟੀ ਜਿਹੜੀ ਹੈ ਥੋੜ੍ਹੀ ਜਿਹੀ ਸ਼ੂਗਰ ਵਧਾ ਦਿੰਦੀ ਹੈਗੀ। ਇਸ ਤਰ੍ਹਾਂ ਆਪਾਂ ਨੂੰ ਨਾਲ ਨਾਲ ਮਿੱਸੀ ਰੋਟੀ ਹੈ ਨਾ, ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ, ਚਾਹੇ ਤੁਸੀਂ ਵੇਸਣ ਦਾ ਚਿੱਲਾ ਬਣਾ ਲਓ, ਖਾਣੀ ਚਾਹੀਦੀ ਹੈ। ਲਓ, ਤਵਾ ਆਪਣਾ ਗਰਮ ਹੋ ਗਿਆ, ਆਪਾਂ ਪਾਉਣੇ ਉੱਪਰ ਰੋਟੀ। ਠੀਕ ਹੈ ਜੀ, ਤਵਾ ਗਰਮ ਹੋ ਗਿਆ ਤੇ ਆਪਾਂ ਹੁਣ ਰੋਟੀ ਪਾ ਦੇਣੀ। ਮੀਡੀਅਮ ਜਿਹੇ ਸਾਈਜ਼ ਦੀ ਹੋਵੇ, ਨਾ ਜ਼ਿਆਦਾ ਪਤਲੀ ਨਾ ਜ਼ਿਆਦਾ ਮੋਟੀ। ਜੇ ਹੋ ਸਕੇ ਤਾਂ ਤੁਸੀਂ ਵਿੱਚ ਨਾਰਦਾਨਾ ਪਾਓਗੇ ਤਾਂ ਹੋਰ ਵੀ ਵਧੀਆ ਟੇਸਟ ਆਊਗਾ। ਆਪਣੇ ਕੋਲ ਹੈ ਨਹੀਂ ਸੀ ਜੀ, ਆਪਾਂ ਇਸ ਕਰਕੇ ਨਹੀਂ ਪਾਇਆ। ਨਾਰਦਾਨਾ ਅਤੇ ਧਨੀਆ, ਹਰਾ ਧਨੀਆ ਵੀ ਥੋੜ੍ਹਾ ਜਿਹਾ, ਜਾਂ ਥੋੜ੍ਹੀ ਜਿਹੀ ਪਾਲਕ ਹੋ ਜੇ ਤਾਂ ਵੀ ਵਧੀਆ ਬਣਦਾ। ਆਪਾਂ ਹਜੇ ਕੁਛ ਲਾਇਆ ਨਹੀਂ ਘਰੇ। ਕੋਸ਼ਿਸ਼ ਕਰਿਓ ਜੀ ਤੁਸੀਂ ਇਸ ਤਰ੍ਹਾਂ ਸੁੱਕੀ ਰੋਟੀ ਬਣਾ ਕੇ ਨੀਚੇ ਲਾ ਕੇ ਫੇਰ ਚੋਪੜਿਓ ਤਾਂ ਬਹੁਤ ਵਧੀਆ ਬਣੂਗੀ। ਬੰਨ ਨੂੰ ਤਾਂ ਆਪਾਂ ਗੈਸ ਤੇ ਜੇ ਕਰ ਲਈਏ ਤਾਂ ਵੀ ਬਹੁਤ ਵਧੀਆ ਰੋਟੀ ਬਣ ਜਾਂਦੀ, ਪਰ ਆਪਾਂ ਗੈਸ ਦੇ ਉੱਤੇ ਨਹੀਂ ਰਾੜਦੇ, ਇਸ ਤਰ੍ਹਾਂ ਹੀ ਰਾੜਾਂਗੇ। ਇਸ ਤਰ੍ਹਾਂ ਪੋਲੀ ਪੋਲੀ ਪਾਉਣੇ ਦੇ ਨਾਲ ਤੁਸੀਂ ਨਾ ਇਹਨੂੰ ਉਹ ਕਰ ਸਕਦੇ ਹੋ। ਤੇ ਇਹ ਫੁੱਲਦੀ ਤਾਂ ਘੱਟ ਹੀ ਹੈ ਵੈਸੇ ਰੋਟੀ, ਇਸ ਤਰ੍ਹਾਂ ਹੀ ਰਹਿੰਦੀ ਹੈ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਪਕਾ ਲਓ। ਥੋੜਾ ਜਿਹਾ ਸੇਕ ਵੱਧ ਭਾਲਦੀ ਹੈ ਵੇਸਣ ਵਾਲੀ ਰੋਟੀ, ਮੱਕੀ ਦੀ ਰੋਟੀ ਵੀ ਇਦਾਂ ਹੀ ਹੁੰਦਾ ਹੈਗਾ। ਇਸ ਤਰ੍ਹਾਂ ਥੋੜਾ ਜਿਹਾ ਚਿਰ ਤੁਸੀਂ ਆਟੇ ਨੂੰ ਰੈਸਟ ਦਿਓਗੇ ਤਾਂ ਕੋਈ ਵੀ ਜਿਹੜਾ ਆਪਣਾ ਪਿਆਜ਼ ਪੀੜ ਨਹੀਂ ਬਾਹਰ ਨਿਕਲਦੇ। ਹੌਲੀ ਹੌਲੀ ਥੋੜਾ ਜਿਹਾ ਆਪਾਂ ਘੱਟ ਸੇਕ ਰੱਖਾਂਗੇ ਤਾਂ ਰੋਟੀ ਬਹੁਤ ਸੋਹਣੀ ਬਣਦੀ ਹੈਗੀ। ਇੱਧਰ ਦੇਖੋ ਜੀ ਤੁਸੀਂ ਕਿੰਨੇ ਪਿਆਜ਼ ਨੇ ਵਿੱਚ, ਤੇ ਬਿਲਕੁਲ ਵੀ ਰੋਟੀ ਨਾ ਫਟਦੀ ਹੈ ਨਾ ਨਿਕਲਦੇ ਨੇ ਪਿਆਜ਼, ਬਹੁਤ ਸੋਹਣੀ ਰੋਟੀ ਰਹਿੰਦੀ ਹੈਗੀ।
ਲਓ ਜੀ, ਇਸ ਤਰ੍ਹਾਂ ਉੱਪਰੋਂ ਸੁੱਕੀਆਂ ਰੋਟੀਆਂ ਬਣਾ ਕੇ ਤੁਸੀਂ ਇਸ ਤਰ੍ਹਾਂ ਮੱਖਣ ਲਾ ਕੇ ਤੇ ਇਹਨੂੰ ਗਰਮ ਗਰਮ ਨੂੰ ਇਸ ਤਰ੍ਹਾਂ ਕਰਕੇ ਖਾਓਗੇ ਨਾ, ਬਹੁਤ ਸੋਹਣੀ ਰੋਟੀ ਇਹ ਬਣਦੀ ਹੈ। ਦੇਖੋ ਜੀ, ਆਲੂ ਦੇ ਪਰੌਂਠੇ ਵਾਂਗੂ ਬਹੁਤ ਸੋਹਣੀ ਰੋਟੀ ਬਣ ਜਾਂਦੀ ਹੈ। ਜੇ ਤੁਸੀਂ ਤਲ ਕੇ ਖਾਣੀ ਹੈ ਤਾਂ ਉਹ ਆਪਣੀ ਮਰਜ਼ੀ ਹੁੰਦੀ ਹੈ ਜੀ। ਇਸ ਤਰ੍ਹਾਂ ਵੀ ਬਹੁਤ ਵਧੀਆ ਲੱਗਦੀ ਹੈਗੀ। ਇਸ ਤਰ੍ਹਾਂ ਕਰਕੇ ਮੱਖਣ ਦੇ ਵਿੱਚ ਚੰਗੀ ਤਰ੍ਹਾਂ ਗੁੰਨ ਕੇ ਤੁਸੀਂ ਰੋਟੀ ਖਾ ਸਕਦੇ ਹੋ ਜੀ। ਜੇ ਸਾਡੀ ਰੈਸਪੀ ਵਧੀਆ ਲੱਗੀ, ਮਿੱਸੀ ਰੋਟੀ ਵਧੀਆ ਲੱਗੀ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.